ਤਾਂ ਜਦੋਂ ਧਾਰਮਿਕ ਆਜ਼ਾਦੀ ਲਈ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ, ਤਾਂ ਜਿਹੜੇ ਸਾਡੇ ਹੱਕ ਹਕੂਕ ਆ ਸਿੱਖਾਂ ਦੇ, ਉਹ ਵੀ ਇੱਥੇ ਸੇਫ ਰਹਿਣੇ ਚਾਹੀਦੇ ਆ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਕੌਮ ਨੂੰ ਇਕਜੁੱਟ ਹੋ ਕੇ ਸਾਰੇ ਮਤਭੇਦਾਂ ਤੋਂ ਉੱਪਰ ਹੋ ਕੇ ਚੁੱਕਣਾ ਚਾਹੀਦਾ। ਹਰ ਸਿੱਖ ਸੰਸਥਾ ਜਿੱਥੇ ਵੀ ਇਹ ਦਿਨ ਮਨਾਵੇ, ਬੰਦੀ ਸਿੰਘਾਂ ਦੀ ਗੱਲ ਹਰ ਸਿੱਖ ਸੰਸਥਾ ਨੂੰ ਵਿੱਚ ਕਰਨੀ ਚਾਹੀਦੀ ਆ। ਨਾ ਡਰਾਉਂਦਾ, ਸਿੱਖ ਸਾਰਿਆਂ ਨੂੰ ਮੁਹੱਬਤ ਕਰਦਾ, ਅਸੀਂ ਕਿਸੇ ਨੂੰ ਵੈਰੀ ਦੁਸ਼ਮਣ ਨਹੀਂ ਮੰਨਦੇ, ਤਾਂ ਫਿਰ ਜਿਹੜੇ ਸਿੱਖਾਂ ਦੇ ਹੱਕ ਹਕੂਕ ਆ ਉਹ ਵੀ ਬਹਾਲ ਹੋਣੇ ਚਾਹੀਦੇ। ਧਾਰਾ 25 ਦੇ ਵਿੱਚ ਵੀ ਜਿਹੜੀ ਸੰਵਿਧਾਨ ਦੀ ਆ, ਉਹਦੇ ਵਿੱਚ ਵੀ ਸਿੱਖਾਂ ਨੂੰ ਆਪਣੇ ਕਕਾਰ ਰੱਖਣ ਦਾ ਹੱਕ ਆ, ਹਕੂਕ ਆ ਉਹਨਾਂ ਨੂੰ, ਤਾਂ ਉਸ ਹਕੂਕ ਨੂੰ ਬਹਾਲ ਰੱਖਣਾ ਚਾਹੀਦਾ। ਖਾਸ ਕਰਕੇ ਜਦੋਂ ਪ੍ਰੀਖਿਆਵਾਂ ਹੁੰਦੀਆਂ ਤੇ ਬੱਚਿਆਂ ਦੇ ਕਿਰਪਾਨਾਂ ਲਹਾਉਣ ਦੀ ਗੱਲ ਜਾਂ ਕੜੇ ਲਹਾਉਣ ਦੀ ਗੱਲ, ਇਹ ਬੱਚਿਆਂ ਦੇ ਉੱਤੇ ਇੱਕ ਮਾਨਸਿਕ ਪ੍ਰੈਸ਼ਰ ਪੈਂਦਾ। ਲਈ ਸਿੱਖ ਜਾਂ ਪੰਜਾਬੀ ਬਹੁਤ ਜੀ ਜਾਨ ਦੇ ਨਾਲ ਡਟਦਾ, ਤਾਂ ਉਸ ਬਹਾਦਰ ਕੌਮ ਦੇ ਜਿਹੜੇ ਕਕਾਰ ਆ ਉਹਨਾਂ ਦਾ ਮਾਣ ਸਤਿਕਾਰ ਕਾਇਮ ਰਹਿਣਾ ਚਾਹੀਦਾ। ਪਾਤਸ਼ਾਹ ਨੇ ਜਿਸ ਮਕਸਦ ਲਈ ਸ਼ਹਾਦਤ ਦਿੱਤੀ, ਕਿਉਂਕਿ ਉਦੋਂ ਹੁਕਮਰਾਨ ਜਿਹੜਾ ਵਾ ਉਹ ਸਾਡੇ ਹਿੰਦੂ ਵੀਰਾਂ ਦੇ ਤਿਲਕ ਤੇ ਜੰਜੂ ਨੂੰ ਖਤਮ ਕਰਨਾ ਚਾਹੁੰਦਾ ਸੀ, ਉਹਨਾਂ ਦੀ ਧਾਰਮਿਕ ਆਇਡੈਂਟੀਟੀ, ਉਹਨੂੰ ਪਛਾਣ ਨੂੰ ਖਤਮ ਕਰਨਾ ਚਾਹੁੰਦਾ ਸੀ, ਪਰ ਗੁਰੂ ਸਾਹਿਬ ਨੇ ਹੋਣ ਨਹੀਂ ਦਿੱਤੀ। ਤਾਂ ਉਸ ਗੁਰੂ ਦੇ ਜਿਹੜੇ ਸਿੱਖ ਵਾ ਉਹਨਾਂ ਦੀ ਵੀ ਧਾਰਮਿਕ ਆਇਡੈਂਟੀਟੀ, ਜਿਹੜੀ ਸਾਡੀ ਕੌਮੀਅਤ ਦੀ ਆਇਡੈਂਟੀਟੀ ਆ, ਉਹ ਕਾਇਮ ਰਹਿਣੀ ਚਾਹੀਦੀ ਆ। ਇਹ ਇਨਸ਼ੋਰ ਕਰ ਦੇਣਾ ਚਾਹੀਦਾ ਵੀ ਕਿਤੇ ਵੀ ਕੋਈ ਸਿੱਖਾਂ ਦੇ ਕੜੇ ਲਵਾਊਗਾ, ਕਿਰਪਾਨਾਂ ਲਵਾਊਗਾ, ਤਾਂ ਉਹਨੂੰ ਬਹੁਤ ਸਖਤ ਸਜ਼ਾ ਮਿਲੂਗੀ ਇੱਦਾਂ ਦਾ। ਤਾਂ ਜਦੋਂ ਧਾਰਮਿਕ ਆਜ਼ਾਦੀ ਲਈ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ, ਤਾਂ ਜਿਹੜੇ ਸਾਡੇ ਹੱਕ ਹਕੂਕ ਆ ਸਿੱਖਾਂ ਦੇ, ਉਹ ਵੀ ਇੱਥੇ ਸੇਫ ਰਹਿਣੇ ਚਾਹੀਦੇ ਆ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਕੌਮ ਨੂੰ ਇਕਜੁੱਟ ਹੋ ਕੇ ਸਾਰੇ ਮਤਭੇਦਾਂ ਤੋਂ ਉੱਪਰ ਹੋ ਕੇ ਚੁੱਕਣਾ ਚਾਹੀਦਾ। ਤੇ 2019 ਦੇ ਵਿੱਚ ਜਿਹੜਾ ਉਸ ਵੇਲੇ 550 ਸਾਲਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਉੱਤੇ ਸੈਂਟਰ ਸਰਕਾਰ ਨੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਮੇਤ ਕਈ ਬੰਦੀ ਸਿੰਘਾਂ ਦੇ ਮਸਲੇ 'ਤੇ ਗੱਲ ਕੀਤੀ ਸੀ, ਤਾਂ ਉਸ ਮਸਲੇ 'ਤੇ ਗੌਰ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਨੁੱਖੀ ਅਧਿਕਾਰਾਂ ਦੇ ਲਈ ਵੀ ਸ਼ਹਾਦਤ ਦਿੱਤੀ ਆ। ਇਹ ਹੁਣ ਜਦੋਂ ਨਗਰ ਕੀਰਤਨ ਵੀ ਆ ਰਿਹਾ ਤੇ ਇਹ ਸੰਦੇਸ਼ ਵੀ ਹਰ ਥਾਂ ਜਾ ਰਿਹਾ। ਨਗਰ ਕੀਰਤਨ ਇੱਥੇ ਦਿੱਲੀ 22 ਤਰੀਕ ਨੂੰ ਆਉਣਾ ਵਾ, 22 ਤੋਂ 26 ਤੱਕ ਇੱਥੇ ਆ, ਫਿਰ 27 ਨੂੰ ਅੱਗੇ ਚਲੇ ਜਾਣਾ। ਹੋਰ ਵੀ ਜੋ ਵੀ ਕੋਈ ਪ੍ਰਬੰਧ ਕਰ ਰਿਹਾ ਤੇ ਹਰ ਥਾਂ ਦੇ ਉੱਤੇ ਜਦੋਂ ਧਾਰਮਿਕ ਆਜ਼ਾਦੀ ਦੀ, ਮਨੁੱਖੀ ਅਧਿਕਾਰਾਂ ਦੀ ਗੱਲ ਹਰ ਸਿੱਖ ਸੰਸਥਾ ਜਿੱਥੇ ਵੀ ਇਹ ਦਿਨ ਮਨਾਵੇ, ਬੰਦੀ ਸਿੰਘਾਂ ਦੀ ਗੱਲ ਹਰ ਸਿੱਖ ਸੰਸਥਾ ਨੂੰ ਵਿੱਚ ਕਰਨੀ ਚਾਹੀਦੀ ਆ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇੱਕ ਬਚਨ ਹੈਗਾ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਤਾਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਸਿੱਖ ਨਾ ਡਰਦਾ ਨਾ ਡਰਾਉਂਦਾ, ਸਿੱਖ ਸਾਰਿਆਂ ਨੂੰ ਮੁਹੱਬਤ ਕਰਦਾ, ਅਸੀਂ ਕਿਸੇ ਨੂੰ ਵੈਰੀ ਦੁਸ਼ਮਣ ਨਹੀਂ ਮੰਨਦੇ, ਤਾਂ ਫਿਰ ਜਿਹੜੇ ਸਿੱਖਾਂ ਦੇ ਹੱਕ ਹਕੂਕ ਆ ਉਹ ਵੀ ਬਹਾਲ ਹੋਣੇ ਚਾਹੀਦੇ।
ਪਰ ਕਈ ਕੇਸ ਸਾਹਮਣੇ ਆਉਂਦੇ ਨੇ ਕਿ ਬੱਚਿਆਂ ਤੇ ਕਕਾਰ ਉਤਾਰ ਲਿੱਤੇ ਜਾਂਦੇ, ਉੱਥੇ ਜਾਂਦੇ ਨੇ, ਐਗਜ਼ਾਮ ਦੇ ਵਿੱਚ, ਮੈਟਰੋ ਦੇ ਵਿੱਚ ਖੁਲਾ ਦਿੱਤੇ ਜਾਂਦੇ ਨੇ। ਕੀ ਲੱਗਦਾ, ਹਲੇ ਵੀ ਕਾਨੂੰਨ 'ਚ ਸਾਨੂੰ ਘਾਟ ਹੈ ਕਿਸੇ ਚੀਜ਼ ਦੀ ਜਾਂ ਜਾਗਰੂਕਤਾ ਹੈ ਨਹੀਂ?
वो राजधानी दिल्ली के अगर बात करते हैं ज़्यादा।
ਦੇਖੋ, ਜਿੱਥੇ ਵੀ ਇੱਦਾਂ ਦਾ ਬਹੁਤ ਮੰਦਭਾਗਾ, ਕਿਉਂਕਿ ਆਪਾਂ ਸਭ ਜਾਣਦੇ ਹਾਂ ਵੀ ਧਾਰਾ 25 ਦੇ ਵਿੱਚ ਵੀ ਜਿਹੜੀ ਸੰਵਿਧਾਨ ਦੀ ਆ, ਉਹਦੇ ਵਿੱਚ ਵੀ ਸਿੱਖਾਂ ਨੂੰ ਆਪਣੇ ਕਕਾਰ ਰੱਖਣ ਦਾ ਹੱਕ ਆ, ਹਕੂਕ ਆ ਉਹਨਾਂ ਨੂੰ, ਤਾਂ ਉਸ ਹਕੂਕ ਨੂੰ ਬਹਾਲ ਰੱਖਣਾ ਚਾਹੀਦਾ। ਖਾਸ ਕਰਕੇ ਜਦੋਂ ਪ੍ਰੀਖਿਆਵਾਂ ਹੁੰਦੀਆਂ ਤੇ ਬੱਚਿਆਂ ਦੇ ਕਿਰਪਾਨਾਂ ਲਹਾਉਣ ਦੀ ਗੱਲ ਜਾਂ ਕੜੇ ਲਹਾਉਣ ਦੀ ਗੱਲ, ਇਹ ਬੱਚਿਆਂ ਦੇ ਉੱਤੇ ਇੱਕ ਮਾਨਸਿਕ ਪ੍ਰੈਸ਼ਰ ਪੈਂਦਾ। ਔਰ ਜਿਹੜੀਆਂ ਵੀ ਇਹ ਤਾਕਤਾਂ, ਦੇਖੋ, ਪਤਾ ਤੇ ਸਾਰਿਆਂ ਨੂੰ ਹੀ ਆ ਵੀ ਸਿੱਖ ਦੇ ਲਈ ਪੰਜ ਕਕਾਰ ਧਾਰਨ ਕਰਨੇ ਜ਼ਰੂਰੀ ਆ। ਇਹ ਵੀ ਸਾਰਿਆਂ ਨੂੰ ਪਤਾ, ਪਿੱਛੇ ਜਿਹੇ ਡਾਟਾ ਹੀ ਰਾਜ ਸਭਾ ਦੇ ਵਿੱਚ ਡਿਸਕਸ ਹੋਇਆ ਵੀ ਸਭ ਤੋਂ ਜ਼ਿਆਦਾ ਜਿਹੜੀਆਂ ਜੰਗੀ ਵਿਧਵਾਵਾਂ ਵਾ ਉਹ ਪੰਜਾਬ 'ਚ ਆ। ਮਤਲਬ ਅੱਜ ਵੀ ਦੇਸ਼ ਦੇ ਬਾਰਡਰਾਂ 'ਤੇ ਜਿਹੜੇ ਲੜਨ ਵਾਲੇ ਆ ਸਾਡੇ ਪੰਜਾਬੀ, ਬਹੁਤੇ ਪੰਜਾਬੀ ਸਿੱਖ ਜਿਹੜੇ ਆ ਉਹ ਬਾਰਡਰਾਂ 'ਤੇ ਸ਼ਹੀਦ ਹੋ ਰਹੇ। ਇਹ ਅੱਜ ਵੀ ਮੁਲਕ ਦੇ ਲਈ ਸਿੱਖ ਜਾਂ ਪੰਜਾਬੀ ਬਹੁਤ ਜੀ ਜਾਨ ਦੇ ਨਾਲ ਡਟਦਾ। ਤਾਂ ਉਸ ਬਹਾਦਰ ਕੌਮ ਦੇ ਜਿਹੜੇ ਕਕਾਰ ਆ, ਉਹਨਾਂ ਦਾ ਮਾਣ ਸਤਿਕਾਰ ਕਾਇਮ ਰਹਿਣਾ ਚਾਹੀਦਾ। ਖਾਸ ਕਰਕੇ ਮੈਂ ਫੇਰ ਉਹੀ ਗੱਲ ਜੋੜੂੰਗਾ, ਜਦੋਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾਇਆ ਜਾ ਰਿਹਾ, ਹਕੂਮਤਾਂ ਵੱਲੋਂ ਵੀ ਕੁਛ ਆਪਣੇ ਵੱਲੋਂ ਦਾਅਵੇ ਕੀਤੇ ਜਾ ਰਹੇ, ਤਾਂ ਸਾਰਿਆਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਮਕਸਦ ਲਈ ਸ਼ਹਾਦਤ ਦਿੱਤੀ, ਕਿਉਂਕਿ ਉਦੋਂ ਹੁਕਮਰਾਨ ਜਿਹੜਾ ਵਾ ਉਹ ਸਾਡੇ ਹਿੰਦੂ ਵੀਰਾਂ ਦੇ ਤਿਲਕ ਤੇ ਜੰਜੂ ਨੂੰ ਖਤਮ ਕਰਨਾ ਚਾਹੁੰਦਾ ਸੀ, ਉਹਨਾਂ ਦੀ ਧਾਰਮਿਕ ਆਇਡੈਂਟੀਟੀ, ਉਹਨੂੰ ਪਛਾਣ ਨੂੰ ਖਤਮ ਕਰਨਾ ਚਾਹੁੰਦਾ ਸੀ, ਪਰ ਗੁਰੂ ਸਾਹਿਬ ਨੇ ਹੋਣ ਨਹੀਂ ਦਿੱਤੀ ਉਹ। ਤਾਂ ਉਸ ਗੁਰੂ ਦੇ ਜਿਹੜੇ ਸਿੱਖ ਵਾ, ਉਹਨਾਂ ਦੀ ਵੀ ਧਾਰਮਿਕ ਆਇਡੈਂਟੀਟੀ, ਜਿਹੜੀ ਸਾਡੀ ਕੌਮੀਅਤ ਦੀ ਆਇਡੈਂਟੀਟੀ ਆ, ਉਹ ਕਾਇਮ ਰਹਿਣੀ ਚਾਹੀਦੀ ਆ। ਸਾਡੇ ਪੰਜ ਕਕਾਰ, ਕੇਸ, ਕੜਾ, ਇਹ ਜਿੱਥੇ ਵੀ ਕਿਤੇ ਇੱਦਾਂ ਦਾ, ਹਰ ਸਰਕਾਰ ਨੂੰ ਉਹਦੇ 'ਤੇ ਸਖਤ ਐਕਸ਼ਨ ਕਰਨਾ ਚਾਹੀਦਾ, ਕਿਉਂਕਿ ਇਹ ਸਾਡਾ ਹੱਕ ਆ। ਤੇ ਜੇ ਇਸ ਤਰੀਕੇ ਦੇ ਨਾਲ ਇਹ ਵਧੂਗਾ ਤੇ ਇਹਦਾ ਕਿਸੇ ਨੂੰ ਵੀ ਕੋਈ ਲਾਭ ਨਹੀਂ ਆ, ਸਾਰਿਆਂ ਨੂੰ ਨੁਕਸਾਨ ਆ। ਤੋ ਹੱਕ ਹਕੂਕ ਕਕਾਰ ਧਾਰਨ ਕਰਨ ਦੇ ਉਹ ਕਾਇਮ ਰਹਿਣੇ ਚਾਹੀਦੇ ਆ। ਜਿਹੜੇ ਵੀ ਸ਼ਰਾਰਤੀ ਲੋਕ ਇੱਦਾਂ ਕਰਦੇ ਆ, ਅਦਾਰੇ ਕਰਦੇ ਆ ਜਾਂ ਕੋਈ ਕਰਿੰਦੇ ਕਰਦੇ ਆ, ਸਰਕਾਰਾਂ ਨੂੰ ਉਹ 'ਤੇ ਐਕਸ਼ਨ ਲੈਣਾ ਚਾਹੀਦਾ। ਸਰਕਾਰਾਂ ਨੂੰ ਇਹ ਇਨਸ਼ੋਰ ਕਰ ਦੇਣਾ ਚਾਹੀਦਾ ਵੀ ਕਿਤੇ ਵੀ ਕੋਈ ਸਿੱਖਾਂ ਦੇ ਕੜੇ ਲੁਹਾਊਗਾ, ਕਿਰਪਾਨਾਂ ਲੁਹਾਊਗਾ, ਤਾਂ ਉਹਨੂੰ ਬਹੁਤ ਸਖਤ ਸਜ਼ਾ ਮਿਲੂਗੀ। ਇੱਦਾਂ ਦਾ ਕੋਈ ਇਹਨਾਂ ਨੂੰ ਲਿਆਉਣਾ ਚਾਹੀਦਾ, ਕਿਉਂਕਿ ਇਹ ਗੱਲ ਹੁਣ ਬਹੁਤ ਹੋ ਗਈ ਆ। ਮੈਂ ਥੋੜ੍ਹੇ ਦਿਨ ਪਹਿਲਾਂ ਰਾਜਸਥਾਨ ਅਨੂਪਗੜ੍ਹ ਸੀ ਤੇ ਉੱਥੇ ਮੈਂ ਬੱਚਿਆਂ ਨੂੰ ਬਹੁਤ ਮਿਲਦਾ ਤੇ ਬੱਚਿਆਂ ਬਹੁਤਿਆਂ ਨੇ ਕੜੇ ਨਹੀਂ ਪਾਏ, ਤੇ ਮੈਂ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਜੀ ਸਕੂਲ 'ਚ ਲੁਹਾ ਦਿੰਦੇ ਆ। ਤੇ ਇਹ ਠੀਕ ਗੱਲ ਨਹੀਂ ਆ। ਕੜੇ ਤੇ ਆਪਾਂ ਇਹ ਵੀ ਜਾਣਦੇ ਸਿੱਖ ਤੇ ਪਾਉਂਦੇ ਹੀ, ਹੁਣ ਆਮ ਦੂਜੇ ਵੀ ਪਾਉਣ ਲੱਗ ਪਏ ਆ, ਸਾਰੇ ਇੱਕ ਨੂੰ ਚੰਗਾ ਲੱਗਦਾ, ਸਿੱਖ ਲਈ ਜ਼ਰੂਰੀ ਆ ਕਿਰਪਾਨ ਕੜਾ। ਤੋ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਸਰਕਾਰਾਂ ਨੂੰ ਅੱਜ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਵੀ ਤਿਲਕ ਜੰਜੂ ਲਈ ਸ਼ਹਾਦਤ ਦਿੱਤੀ, ਤੇ ਸਿੱਖਾਂ ਦੀ ਜਿਹੜੀ ਧਾਰਮਿਕ ਪਛਾਣ ਉਹ 'ਤੇ ਵੀ।